ਨਜਾਇਜ਼ ਪਿਸਟਲ ਫੜੇ ਗਏ, ਕਿਹਦੇ ਵੱਲੋਂ ਫੜੇ ਗਏ ਨੇ?
ਇਹ ਜੀ ਸਾਡੀ ਪੁਲਿਸ ਪਾਰਟੀ ਗਸ਼ਤ ਤੇ ਜਾ ਰਹੀ ਸੀ ਤੇ ਰਸਤੇ 'ਚ ਉਹਨਾਂ ਨੂੰ ਮਿਲਿਆ ਜੀ ਇੱਕ ਜਸਬੀਰ ਨਾਮ ਦਾ ਹੈਗਾ ਹੈ ਸਾਡਾ ਦੋਸ਼ੀ ਆ, ਜਸਬੀਰ ਸਿੰਘ ਪੁੱਤਰ ਲਾਭ ਸਿੰਘ, ਜਿਹੜਾ ਅਨਗੜ੍ਹ ਦਾ ਰਹਿਣ ਵਾਲਾ ਆ। ਉਹਦੇ ਕੋਲੋਂ ਸਾਨੂੰ 30 ਬੋਰ ਦੀ ਜਿਹੜੀ ਆ ਨਜਾਇਜ਼ ਪਿਸਟਲ ਪਲੱਸ ਰੌਂਦ ਮਿਲਿਆ ਜੀ, ਇੱਕ ਐਕਸਟੈਂਡਰ ਨਾਲ ਮਿਲਿਆ ਮੈਗਜ਼ੀਨ, ਇੱਕ ਮੈਗਜ਼ੀਨ ਮਿਲਿਆ ਜੀ। ਤੇ
ਮੈਮ, ਇਕੱਲੇ ਦੀ ਅਰੈਸਟ ਹੋਈ ਹੈ?
ਹਾਂਜੀ, ਇਹਦੇ 'ਚ ਜਸਬੀਰ ਸਿੰਘ ਇਕੱਲੇ ਦੀ ਅਰੈਸਟ ਹੋਈ ਹੈ, ਜਿਹਦੇ ਕੋਲ ਸਾਨੂੰ ਨਜਾਇਜ਼ ਪਿਸਟਲ ਬਰਾਮਦ ਹੋਈ ਹੈ, ਜਿਹਦੇ ਤੇ FIR ਕਰਕੇ ਤੇ ਉਹਨੂੰ ਆਪਾਂ ਪੁਲਿਸ ਰਿਮਾਂਡ ਤੇ ਰੱਖ ਕੇ ਹੁਣ ਤੇ ਉਹਦੀ ਹਿਰਾਸਤ ਖਤਮ ਹੋ ਗਈ ਹੈ, ਭੇਜਿਆ ਜਾ ਰਿਹਾ ਹੈ।
ਮੈਮ, ਜਸਬੀਰ ਗੈਂਗਸਟਰ ਨਾਮ ਤੋਂ ਮਸ਼ਹੂਰ ਹੈ, ਇਹ ਲੱਗਦਾ ਨਹੀਂ ਪਿਸਟਲ ਨਾਲ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੇ
ਨਹੀਂ, ਵੇਖੋ ਜੀ, ਇਹ ਇਕੱਲਾ ਹੀ ਸੀ ਤੇ ਜੋ ਵੀ ਹਾਲਾਤ ਅੱਗੇ ਜੋ ਇਨਵੈਸਟੀਗੇਸ਼ਨ ਚ ਆਉਣਗੇ ਕਿ ਇਹ ਕੀ ਕਰਨ ਜਾ ਰਿਹਾ ਸੀ ਜਾਂ ਇਹ ਪਿਸਟਲ ਲੈ ਕੇ ਉੱਥੇ ਕਿਉਂ ਖੜਾ ਸੀ। ਪਿਸਟਲ ਇਹਦੇ ਕੋਲੋਂ ਬਰਾਮਦ ਹੋਇਆ ਹੈ ਜੀ ਤੇ ਜਿਹਤੇ ਅਸੀਂ ਪ੍ਰੋਪਰ ਕਾਰਵਾਈ ਕੀਤੀ ਹੈ।
ਮੈਮ, ਕਾਫੀ ਦੇਰ ਤੋਂ ਇਹ ਜੇਲ੍ਹ 'ਚ ਸੀਗੇ ਬੰਦ, ਹੁਣ ਲੇਟੈਸਟ ਬਾਹਰ ਆਇਆ ਸੀਗਾ।
ਹਾਂਜੀ, ਇਹ 'ਤੇ ਤਕਰੀਬਨ ਜੋ ਚੈੱਕ ਕੀਤਾ ਗਿਆ ਹੁਣ ਤੱਕ ਦੀ ਤਫਤੀਸ਼ ਤੱਕ, ਇਹ 'ਤੇ ਇਸ ਤੋਂ ਪਹਿਲਾਂ 35 ਪਰਚੇ ਸੀ ਤੇ ਹੁਣ ਇਹ 36ਵਾਂ ਪਰਚਾ ਇਹ 'ਤੇ ਦਰਜ ਹੋਇਆ ਜੀ। ਇਹ ਤਕਰੀਬਨ ਮਹੀਨਾ ਡੇਢ ਮਹੀਨਾ ਪਹਿਲਾਂ ਹੀ ਬਾਹਰ ਆਇਆ ਸੀ।
ਮੈਮ, ਪੁੱਛਗਿੱਛ ਤੋਂ ਪਤਾ ਲੱਗਾ ਕਿ ਪਿਸਟਲ ਕਿੱਥੋਂ ਲਿਆਇਆ ਤੇ ਕੀ?
ਦੇਖੋ ਜੀ, ਇਹ ਸਾਡੀ ਇਨਵੈਸਟੀਗੇਸ਼ਨ ਅਜੇ ਜਾਰੀ ਆ, ਜੋ ਵੀ ਇਨਵੈਸਟੀਗੇਸ਼ਨ 'ਚ ਸਾਹਮਣੇ ਆਏਗਾ ਉਹਦੇ ਅਕੋਰਡਿੰਗ ਜਿਹੜੀ ਆ ਤਫਤੀਸ਼ ਕੀਤੀ ਜਾ ਰਹੀ ਹੈ।